Hello ਮਿੱਤਰੋ, welcome back to my new vlog. ਕਿੱਦਾਂ ਸਾਰੇ? ਓਕੇ ਰਿਪੋਰਟ ਆ। ਤੇ ਅੱਜ ਵਲੋਗ ਦੀ ਸਟਾਰਟਿੰਗ ਨਵੇਂ ਫੋਨ 'ਚ ਹੁੰਦੀ ਪਈ ਆ ਤੇ ਬਾਕੀ ਓਕੇ ਰਿਪੋਰਟ ਆ ਸਾਰਾ। ਤੇ ਵੀ ਤੁਹਾਡਾ ਨਵੇਂ ਸਿਰੋਂ ਜੋ ਵੀ ਆ ਪੇਜ ਪੂਜ ਬਣਾ ਲਏ ਹੁਣ, ਤੇ ਉਹਨਾਂ 'ਚ ਵੀ Video ਵਗੈਰਾ ਪੋਸਟ ਕਰਿਆ ਕਰਾਂਗੇ ਆਪਾਂ, ਵਲੋਗ ਅਪਲੋਡ ਕਰਿਆ ਕਰਾਂਗੇ ਫੇਸਬੁੱਕ ਵਗੈਰਾ ਤੇ। ਹੁਣ ਕੰਟੀਨਿਊਸਲੀ ਆਪਾਂ ਇੰਸਟਾ ਦਾ ਵੀ ਇੱਕ ਵੱਖਰਾ ਪੇਜ ਬਣਾਇਆ ਵਾ, ਤੇ ਇਸ ਚੱਕਰ ਹੁਣ ਕੰਮ ਸ਼ੁਰੂ ਕਰ ਦੇਣਾ ਆਪਾਂ ਕੰਟੀਨਿਊਸਲੀ। ਤੇ ਪਾਪਾ ਜੀ ਚਲੇ ਗਏ ਆ ਸਵੇਰੇ, ਅੱਜ ਥੋੜ੍ਹਾ ਜਿਹਾ ਲੇਟ ਉੱਠਿਆ ਹਾਂ ਤੇ ਪਾਪਾ ਜੀ ਕੰਮ ਕੁੰਮ ਤੇ ਚਲੇ ਗਏ, ਬੱਚਿਆਂ ਨੂੰ ਵੈਸੇ ਛੁੱਟੀ ਹੈ ਤੇ ਅੱਜ ਹੈਗਾ ਕਰਵਾ ਚੌਥ ਤੇ ਮੰਮੀ ਨੂੰ ਜ਼ਿਆਦਾ ਖਪਾਉਣਾ ਖਪਾਉਣਾ ਤੇ ਹੈ ਨਹੀਂ ਆ, ਨਾ ਹੀ ਤੰਗ ਕਰਨਾ ਨਾ ਹੀ ਬੁਲਾਉਣਾ। ਤੇ ਪਰ ਹਾਂ, ਥੋੜ੍ਹਾ ਜਿਹਾ ਧਿਆਨ ਰੱਖਣਾ ਉਹ ਵੀ, ਚਲੋ ਮੰਮੀ ਨੂੰ ਲਾਗੇ ਬੰਨੇ ਚੀਜ਼ਾਂ ਨਾ ਖਾਧੀ ਜਾਣ, ਉਹ ਇੱਕ ਤਾਂ ਕਿ ਮੰਮੀ ਦਾ ਵੀ ਥੋੜ੍ਹਾ ਦਿਲ ਕਰ ਪਏ ਅੰਦਰੋਂ ਖਾਣ ਨੂੰ। ਤੇ ਰਾਤ ਦਾ ਇੱਕ ਥੋੜ੍ਹਾ ਪੰਗਾ ਕਿ ਮੈਂ ਨਾ ਥੋੜ੍ਹੇ ਫਰੂਟ ਜਿਹੜੇ ਹੈਗੇ ਜੋ ਲੈ ਲਿਆ ਵਾ, ਮਤਲਬ ਬਨਾਨਾ ਹੈਗਾ ਵਿੱਚ ਲੈ ਲਿਆ, ਤੇ ਹੁਣ ਮੈਨੂੰ ਨਵੇਂ ਲੈ ਕੇ ਦੇਣੇ ਪੈਣੇ। ਤੇ ਉਹ ਮੰਮੀ ਕਹਿੰਦੀ ਕਿ ਤੂੰ ਮੈਨੂੰ ਫਰੈਸ਼ ਨਵੇਂ ਲੈ ਦੇ, ਤੇ ਹੁਣ ਉਹ ਚੱਲਾਂ ਮੈਂ ਬਾਜ਼ਾਰ ਨਵੇਂ ਲੈਣ। ਤੇ ਸਾਰੇ ਅੰਦਰ ਬੈਠੇ ਚਾਹ ਚੂਹ ਪੀਣ ਡੇ ਤੇ ਵੀਰ ਸਾਡਾ ਚਾਹ ਪੀ ਕੇ ਹੋ ਗਿਆ ਫਰੈਸ਼। ਤੇ ਹੁਣ ਰੋਟੀ ਦੀ ਤਿਆਰੀ ਕਰਨੀ, ਰੋਟੀ ਖਾਣੀ ਆ। ਪਰ ਉਹ ਰੋਟੀ ਤਾਂ ਚਲੋ ਉਹ ਬਣੇ ਹੋਏ, ਆਲੂ ਬਣੇ ਆ, ਪਰ ਆਲੂ ਤੇ ਮੈਂ ਚਲੋ ਖਾਣਾ ਨਹੀਂ ਆ ਕਿਉਂਕਿ ਉਹਨਾਂ ਤੇਲ ਜ਼ਿਆਦਾ ਪਾਇਆ। ਤੇ ਆਪਾਂ ਬਾਹਰੋਂ ਹੀ ਕੁਝ ਵੇਖਦੇ ਸਬਜ਼ੀ ਸੁਬਜ਼ੀ ਕੋਈ ਜੈਨੂਅਨ ਲਿਆਈਏ ਤੇ ਉਹਨਾਂ ਥੋੜ੍ਹਾ ਦੁਪਹਿਰ ਦਾ ਰੋਟੀ ਪਾਣੀ ਸਿਸਟਮ ਸੈੱਟ ਕੀਤਾ ਜਾਵੇ। ਆਏ ਬਨਾਨਾ ਲੈਣ ਤੇ ਕਿਉਂਕਿ ਓਬਵੀਅਸਲੀ ਵਰਤ ਰੱਖਿਆ ਮੰਮੀ ਨੇ, ਤੇ ਸਿਸਟਰ ਮੈਂ ਖਾ ਕੇ ਝੂਠੇ ਕਰਤੇ ਤੇ ਭਾਜੀ ਉਹਨਾਂ ਨੂੰ ਦੇ ਦਿੱਤੇ ਆ ਮੈਨੂੰ ਤੇ ਲੈ ਕੇ ਨਿਕਲਦੇ ਆ ਘਰ। ਆਂਦਾ ਹੁਣ ਤੇ ਘਰ ਦੇ ਆਇਆ ਤੇ ਇਸ ਤੋਂ ਬਾਅਦ ਚੱਲਦੇ ਆ ਪਾਹੁਲ ਭਾ ਕੋਲ। ਤੇ ਆਪਣਾ ਹੈਗੀ ਬੂਹਾ ਖੋਲ੍ਹਣ ਆਉਂਦੀ ਹੁਣ ਤੇ ਟੋਪੀ ਪਾ ਕੇ ਫੇਰ ਜਾਣਾ ਪਿਆ ਇਸ ਟਾਈਮ, ਕਿਉਂਕਿ ਐਮਰਜੈਂਸੀ ਸਾਰੇ ਇਹੋ ਯੂਜ਼ ਹੁੰਦੀ। ਲੈ ਫੜ, ਠੀਕ ਆ, ਚੱਲ ਮੱਠੀ ਛੋਲੇ ਲਿਆਉਣਾ ਮੈਂ ਤੇਰੇ ਲਈ। ਹੁਣ ਮਿਲਣਾ ਹੈ ਦੁਕਾਨ ਤੇ ਪਾਹੁਲ ਭਾ, ਹੁਣ ਮਿਲਿਆ ਨਹੀਂ ਆ। ਤੇ ਚਲੋ ਫਾਦਰ ਸਾਹਿਬ ਹੈਗੇ ਪਾਪਾ ਜੀ ਪਾਹੁਲ ਭਾਈ ਦੇ, ਉਹਨਾਂ ਨਾਲ ਗੱਲਬਾਤ ਕੀਤੀ ਆ। ਤੇ ਇਸ ਟਾਈਮ ਵੇਟ ਕਰਦਾ ਪਿਆ ਪਾਹੁਲ ਭਾ ਦੀ, ਪਰ ਆਵੇ ਤੇ ਹਲੇ ਤੱਕ ਆਇਆ ਨਹੀਂ। ਤੇ ਚਲੋ 5-10 ਮਿੰਟ ਤੱਕ ਕਹਿੰਦਾ ਮੈਂ ਆ ਜਾਊਂਗਾ ਹੁਣ, ਤੇ ਵੇਟ ਕਰਦਾ ਪਿਆ ਹੁਣ ਤੇ ਮਿਲ ਕੇ ਜਾਂਦਾ। ਜਦੋਂ ਤੇ ਆਇਆ ਪਾਹੁਲ ਭਾਜੀ ਆ ਗਏ ਦੁਕਾਨ ਤੇ, ਔਰੇਂਜ ਪਰਨਾ ਅੱਜ ਬੰਨ੍ਹ ਗਏ। ਹੈਂ ਭਾਜੀ, ਵਾਹਵਾ ਲੇਟ ਨਹੀਂ ਹੋ ਗਏ? ਕੀ ਹਾਲ ਆ?
ਵਧਾਈਆਂ ਹੋਣ ਤੁਹਾਨੂੰ।
ਤੁਹਾਨੂੰ ਵੀ। ਇੱਧਰ ਤੇ ਆਪਣਾ ਹੁਣ ਸ਼ੇਕਰ ਪਿਆ, ਸ਼ੇਕਰ ਲਈਏ ਤੇ ਚੱਲਦੇ ਆਂ ਜਿਮ। ਤੇ ਪਾਹੁਲ ਭਾ ਨੂੰ ਮਿਲ ਲਿਆ ਵਾ ਹੁਣ। ਤੇ ਆ ਰਿਹਾ ਆਪਣਾ ਸ਼ੇਕਰ। ਵਾਪਸੀ ਆਂਦੇ ਤੇ ਹੁਣ ਪੈਟਰੋਲ ਖਤਮ ਹੋ ਗਿਆ ਆਪਣਾ, ਪੈਟਰੋਲ ਲੱਗੇ ਆ ਪਵਾਉਣ, ਪਵਾ ਕੇ ਚੱਲਦਾ ਘਰ। ਦੁਕਾਨਾਂ ਖਤਮ, ਬੰਦ ਹੋ ਗਈਆਂ ਸਾਰੀਆਂ। 5 ਵੱਜ ਗਏ, ਮੈਂ ਪਹਿਲਾਂ ਘਰ ਆ ਗਿਆ। ਚੱਲ, ਰੋਟੀ ਪਾਣੀ ਆ, ਰੋਟੀ ਬਣਾਈ ਆ?
ਮੈਨੂੰ ਨਹੀਂ ਪਤਾ, ਵੇਖ ਲਾ ਆਪੇ ਪੁੱਛ।
ਕੀ ਕਰਦੀ ਹੈ ਤੂੰ, ਹੈਂ? ਨਹੀਂ ਤੂੰ ਆਪਣਾ ਮੱਠੀ ਛੋਲੇ ਤੇ ਮਿਲੇ ਨਹੀਂ ਤੇ ਮੈਗੀ ਹੁਣ ਲਿਆਂਦੀ ਆ ਵਾ ਤੇ ਮੈਗੀ ਹੁਣ ਬਣਾਉਣ ਦੀਆਂ ਹੁਣ ਰਸੋਈ 'ਚ ਦੋਨੇ ਚੜੀਏ, ਦੋਨੇ ਚੜੀਏ ਟੱਪਣੇ ਦੇ ਹੈਂ। ਉਹ ਮੈਂ ਤਰੀ ਵਾਲੀ ਬਣਾਈ ਘੁੱਗੀ, ਠੀਕ ਹੈ?
ਤਰੀ ਵਾਲੀ ਬਣਾਉਂਗੀ ਨਾ।
ਤਰੀ ਵਾਲੀ ਘੈਂਟ ਜਿਹੀ ਹੋਣੀ ਜੀ। ਤੇ ਆਪਾਂ ਛਕਣ ਲੱਗੇ ਨੇ ਪ੍ਰਸ਼ਾਦਾ। ਦੇ ਜੇ ਆਪਣੇ ਆਲੂ, ਆਲੂ ਦੀ ਸਬਜ਼ੀ ਤੇ ਨਾਲ ਤਿੰਨ ਰੋਟੀਆਂ ਲੈ ਲਈਆਂ ਤੇ ਮੂੰਹ ਛਕਦੇ ਆ ਬਹਿ ਕੇ।
ਤੇ ਉਸ ਤੋਂ ਬਾਅਦ ਮੰਮੀ ਨੇ ਚਾਹ ਦੀ ਤਿਆਰੀ ਕਰ ਦੇਣੀ ਆ ਤੇ ਚਾਹ ਪੀ ਕੇ ਆ 6 ਵਜੇ ਨਿਕਲਣਾ ਡਿਊਟੀ ਤੇ ਆਪਾਂ। ਰੱਖਿਆ ਹੋਇਆ ਤੇ ਛੋਟੀ ਕੁੜੀ ਵੇਖੋ ਕੀ ਕਰਨ ਦੀ, ਮੈਂ ਤੁਹਾਨੂੰ ਦਿਖਾਉਣਾ Video. ਆ ਕੀ ਕਰਨ ਦੀ ਤੂੰ ਨਾਨੀ ਨੂੰ?
ਤਿਆਰ ਕਰਦੀ ਪਈ ਆ।
ਹੈਂ?
ਤਿਆਰ ਕਰਦੀ ਪਈ ਆ।
ਤੂੰ ਬਿਊਟੀ ਪਾਰਲਰ ਵਾਲੀ ਆ? ਹੈਂ?
ਆ ਮੰਮੀ ਨੇ ਭੇਜਿਆ ਮੇਰੀ ਨੇ।
ਹਾਂ। ਤੂੰ ਬਿਊਟੀ ਪਾਰਲਰ ਵਾਲੀ ਆ? ਨਾਨੀ ਨੂੰ ਤਿਆਰ ਕਰਦੀ ਵੀ, ਲਿਪਾ ਪਾਊਡਰ ਲਾਉਣੀ ਆ।
ਮੈਂ ਬਿਊਟੀ ਪਾਰਲਰ ਆ।
ਕੋਲੇ ਨਿਆਣੀ ਆ।
ਬਿਊਟੀ ਪਾਰਲਰ, ਮੈਂ ਵੀ ਬਿਊਟੀ ਪਾਰਲਰ ਆ।
ਬਿਊਟੀ ਬੋਲੀ, ਬਿਊਟੀ ਪਾਰਲਰ ਵਾਲੀਆਂ।
ਹਾਂ, ਬਿਊਟੀ ਪਾਰਲਰ।
ਮੈਂ ਬੋਲਣਾ ਵੀ ਨਹੀਂ ਹੁੰਦਾ। ਅੱਛਾ, ਵਧੀਆ ਸੋਹਣੀ ਲੱਗਦੀ ਆ। ਨਿਕਲ ਚੁੱਕਿਆ ਇਸ ਟਾਈਮ ਤੇ। ਸਭ ਤੋਂ ਪਹਿਲਾ ਆਰਡਰ ਮੈਨੂੰ ਪੈ ਗਿਆ ਤੇ ਜਿਹੜਾ ਪਿਆ ਸਭ ਤੋਂ ਪਹਿਲਾ ਆਰਡਰ 31 ਰੁਪਏ ਦਾ ਮਿਲਿਆ, ਇੱਕ ਅੰਮ੍ਰਿਤਸਰੀ ਢਾਬਾ, ਤੇ ਨਿਕਲਦੇ ਆ ਪਿਕ ਕਰਨਾ। ਬੜਾ ਵੱਡਾ ਪੰਗਾ ਪੈ ਗਿਆ ਜੇ, ਕਸਟਮਰ ਦਾ ਆਰਡਰ ਦਿੱਤਾ ਜੇ 290 ਰੁਪਏ ਦਾ ਤੇ ਉਹਨੇ ਗੂਗਲ ਪੇ ਪੇਮੈਂਟ ਕਰਤੀ, ਪਰ ਹੱਲੇ ਵੀ ਕਲੈਕਟ ਕੈਸ਼ ਦੀ ਆਪਸ਼ਨ ਨਹੀਂ ਜਾਂਦੀ ਪਈ। ਤੇ ਮੇਨ ਪੰਗਾ ਉਹ ਕਿ ਕੰਪਨੀ ਦਾ ਪ੍ਰੋਸੈਸ ਸਲੋ ਪੈ ਗਿਆ ਨੇ, ਉਹਨੇ ਆਪਣੇ ਨਾਲ ਪੇਮੈਂਟ ਕਰਤੀ ਹੈ, ਪਰ ਇੱਧਰੋਂ ਜਾਣ ਨਹੀਂ ਦਈ। ਅੱਧਾ ਘੰਟਾ ਮੈਨੂੰ ਆਰਡਰ ਲਿੱਤੇ ਨੂੰ ਹੋ ਗਿਆ ਦਿੱਤੇ ਨੂੰ ਤੇ ਮੇਰਾ ਟਾਈਮ ਵੱਖਰਾ ਵੇਸਟ ਹੁੰਦਾ ਪਿਆ। ਹੁਣ ਕੰਪਨੀ ਦਾ ਨੈਟਵਰਕ ਇਸ਼ੂ ਹੈ ਯਾਰ, ਇਹ 'ਚ ਅਸੀਂ ਕੀ ਕਰ ਲਾਂਗੇ ਯਾਰ। ਇਹ ਸਿਸਟਮ ਇਹਦੇ ਨਾਲ ਮੈਂ ਕਹੂੰਗਾ ਜ਼ੋਮੈਟੋ ਦਾ ਸਿਸਟਮ ਸਭ ਤੋਂ ਵਧੀਆ ਵਾ ਕਿ ਮਿੰਟੋ ਮਿੰਟ ਜਿਹੜੀ ਕਿ ਪੇਮੈਂਟ ਪੇਡ ਹੋ ਜਾਂਦੀ ਆ, ਨਿਸ਼ਾਨ ਹਟ ਜਾਂਦਾ ਵਾ ਜਿਹੜਾ ਕਲੈਕਟ ਕੈਸ਼ ਹੁੰਦਾ, ਨਾਲ ਹੀ ਡਿਲੀਵਰ ਦੀ ਆਪਸ਼ਨ ਆ ਜਾਂਦੀ ਆ। ਪਰ ਇਹਦਾ ਹੈ ਕਿ ਪ੍ਰੋਸੈਸ ਹੀ ਬੜਾ ਲੈ ਜਾਂਦਾ ਵਾ। ਹੁਣ ਚੰਗਾ ਪ੍ਰੋਸੈਸ ਪੈ ਗਿਆ, ਨਹੀਂ ਤੇ ਇਹਦੀ ਪੈਨਲਟੀ ਮੈਨੂੰ ਪੈ ਜਾਣੀ ਬੜੀ ਤਗੜੀ। ਤੇ ਹੁਣ ਮੈਂ ਕਸਟਮਰ ਦਾ ਨੰਬਰ ਨੰਬਰ ਲਿਆ ਵਾ, ਵੇਖੋ, ਕਹਿੰਦਾ ਕੋਈ ਨਹੀਂ, ਜੇ ਰਿਫੰਡ ਆਈ ਤੇ ਕਰ ਦੂੰਗਾ ਪੇਮੈਂਟ। ਹੁਣ ਯਾਰ ਜਿਹੜਾ ਇਸ਼ੂ ਆ ਨਾ ਯਾਰ, ਮੈਨੂੰ ਬੜਾ ਕੰਮ ਖਰਾਬ ਲੱਗਾ ਇਸ ਇਸ਼ੂ 'ਚ, ਹੋਣਾ ਨਹੀਂ ਚਾਹੀਦਾ ਵੈ। ਕੰਪਨੀ ਦਾ ਨਾ ਨੈਟਵਰਕ ਬੜਾ ਸਲੋ ਹੈਗਾ ਇਸ ਕੰਮ 'ਚ। ਆਹ ਚੀਜ਼ ਹੈ, QR ਤੇ ਪੇਮੈਂਟ ਕਰਾਈ, ਹੋਈ ਨਹੀਂ, ਉਹਦੇ ਵੱਲੋਂ ਕੱਟੇ ਗਏ, ਇੱਧਰੋਂ ਜਾਣ ਨਹੀਂ ਦੀ। ਆਹ ਚੀਜ਼ ਹਟ ਜਾਂਦੀ ਹੁੰਦੀ ਜਦੋਂ ਪੇਮੈਂਟ ਹੋ ਜੇ, ਪਰ ਹੁਣ ਪੰਗਾ ਉਹ ਕਿ ਹਟਦੀ ਨਹੀਂ ਪਈ। ਚਲੋ ਮਸਲਾ ਹੱਲ ਹੋ ਹੀ ਗਿਆ, ਉਹ ਮੇਰੇ ਫਲੋਟਿੰਗ ਕੈਸ਼ ਜਮ੍ਹਾਂ ਹੋ ਗਈ ਪੇਮੈਂਟ ਤੇ ਹੁਣ ਮੈਨੂੰ ਪਈ ਸੀ ਮਲਟੀ ਆਰਡਰ ਤੇ ਫਸਟ ਆਰਡਰ ਤੇ ਮੈਂ ਕਸਟਮਰ ਦੀ ਲੋਕੇਸ਼ਨ ਤੇ ਦੇਣ ਲਈ ਆ ਗਿਆ ਵਾਂ ਤੇ ਕਲੋਨੀ ਵਗੈਰਾ ਹੈਗੀ ਆ। ਤੇ ਹੁਣ ਕਸਟਮਰ ਨੂੰ ਕਾਲ ਕਰਤਾ ਲਗਭਗ ਤੇ ਉਹ ਕਹਿ ਰਹੇ ਕਿ ਆ ਰਹੇ ਅਸੀਂ। ਤੇ 110 ਰੁਪਏ ਪੇਮੈਂਟ ਆ ਤੇ ਇਹ ਲੈ ਕੇ ਤੇ ਵੇਖਦੇ ਕਸਟਮਰ ਦਾ ਸ਼ਾਇਦ ਮਲਟੀ ਆਰਡਰ ਆ, ਉਹੀ ਕਸਟਮਰ ਦੇ ਦੋਨੇ ਆਰਡਰ ਨਾ ਹੋਣ, ਜੇ ਦੋਨੇ ਹੋਣ ਤੇ ਸਭ ਤੋਂ ਵਧੀਆ। ਇੱਥੇ ਲੋਕੇਸ਼ਨ ਸ਼ੋਅ ਕਰ ਜਾਣੀ ਹੁਣੇ। ਮੇਬੀ ਮੇਰੇ ਹਿਸਾਬ ਨਾਲ ਦੋਨੇ ਆਰਡਰ ਕਸਟਮਰ ਦੇ ਹੀ ਆ, ਇੱਕੋ ਲੋਕੇਸ਼ਨ ਤੇ ਬੋਲਦੇ ਪਏ ਆ। ਤੇ ਵੇਖਦੇ ਆ, ਪੁੱਛਦੇ ਆ, ਕਸਟਮਰ ਆ ਰਿਹਾ ਹੁਣ। ਵੈਸੇ ਵੀਰ ਹੋਣੀ ਆ ਗਏ ਜੀ ਆਰਡਰ ਦੇਣ ਤੇ ਭਾਈ ਨੂੰ ਆਰਡਰ ਦੇ ਦਿੱਤਾ ਜੀ ਆਪਾਂ। ਹਲੋ ਭਾਈ ਤੁਹਾਡਾ ਆਰਡਰ। Thank you ਭਾਜੀ। ਹੋ ਗਏ ਮੇਰੇ ਲਗਭਗ ਸੱਤਵਾਂ ਆਹ ਵਾਲਾ ਡਿਲੀਵਰ ਮਾਰਿਆ ਤੇ ਆਰਡਰ ਡਿਲੀਵਰ ਮਾਰਦੇ ਮਾਰਦੇ ਮੈਨੂੰ ਲੱਗੀ ਪਿਆਸ ਤੇ ਆਪਾਂ ਲੈ ਲਿਆ ਜੂਸ ਭਾਜੀ ਕੋਲੋਂ। ਤੇ ਜੂਸ ਪੀ ਕੇ ਨਿਕਲਦੇ ਆਰਡਰ ਪਿਕ ਕਰਨ। ਆਰਡਰ ਆਲਰੇਡੀ ਮੈਨੂੰ ਪਿਆ ਇਸ ਟਾਈਮ ਅਜੀਤ ਨਗਰ ਦਾ। ਬੜਾ ਵੱਡਾ ਚਾਂਸ ਹੋ ਗਿਆ ਮੈਨੂੰ ਨਾ, ਆਰਡਰ ਰਾਈਡ ਲੈ ਕੇ ਆਉਣਾ ਹਾਂ ਤੇ ਮੈਨੂੰ ਆਰਡਰ ਪੈ ਗਿਆ ਇੱਥੋਂ ਦਾ ਬਾਰਬੀਕਿਊ ਨੇਸ਼ਨ ਦਾ 160 ਰੁਪਏ ਦਾ, ਨੈਕਸਸ ਮਾਲ ਦਾ। ਤੇ ਚਲੋ ਜੀ, ਆਰਡਰ ਚੱਕ ਲਿਆ ਆਪਾਂ ਤੇ ਜਾਣਾ ਸੀ ਆਪਣਾ ਜੰਡਿਆਲੇ। ਜੰਡਿਆਲੇ ਮੇਨ ਸਿਟੀ 'ਚ ਭੇਜਿਆ ਇਹਨਾਂ ਨੇ ਤੇ ਨਾਲ ਹੀ ਦੂਜਾ ਆਰਡਰ ਵੀ ਪਾ ਦਿੱਤਾ ਇਹਨਾਂ ਨੇ 235 ਰੁਪਏ ਦਾ। ਤੇ ਲਗਭਗ ਦੋਨੇ ਆਰਡਰ ਆਪਾਂ ਹੁਣ ਜਾਣੇ ਕਲੈਕਟ ਕਰਨ ਤੇ ਲੋਕੇਸ਼ਨ ਮੈਂ ਦਿਖਾ ਸਕਦਾ, ਚੈੱਕ ਕਰੋ ਬਾਬੇ, ਦੋ ਆਰਡਰ, ਇੱਕ ਜਾਣਾ ਜੇ ਆਪਣਾ ਮੇਨ ਜੰਡਿਆਲਾ ਸਿਟੀ 'ਚ ਇਹ ਚੈੱਕ ਕਰ ਸਕਦੇ, ਇੱਕ ਆਹ ਆਰਡਰ ਜਾਣਾ ਜੀ ਜੰਡਿਆਲੇ ਤੇ ਦੂਜਾ ਜਾਣਾ ਜੀ ਆਪਣਾ ਅੰਮ੍ਰਿਤਸਰ ਗਰੁੱਪ ਆਫ ਕਾਲਜ। ਕੋਲ ਤੇ ਆਪਣਾ ਏਅਰਬਡ ਵਿਚਾਰਾ ਥੱਲੇ ਡਿੱਗ ਗਿਆ ਤੇ ਬਚਾਅ ਹੀ ਹੋ ਗਿਆ ਤੇ ਫੋਨ ਅੜਾ ਲਿਆ ਅੱਗੇ ਤੇ ਬੈਗ ਆਪਣਾ ਫੁੱਲ ਹੋ ਗਿਆ। ਮੈਂ ਲੱਗਾ ਕਸਟਮਰ ਦੀ ਲੋਕੇਸ਼ਨ ਤੇ। ਭਾਈ ਦੇ ਦੋ ਫੋਨ ਆ ਵੀ ਗਏ ਜੰਡਿਆਲੇ ਲਾਗੇ, ਬਾਹਰ ਆ ਕੇ ਫੋਨ ਕਰ ਦਿਓ, ਮੇਨ ਤੇ ਅੰਦਰ ਨਾ ਆਇਓ। ਤੇ ਆਪਾਂ ਹੁਣ ਬਾਹਰ ਜਾ ਕੇ ਉਹਨੂੰ ਫੋਨ ਕਰ ਦੇਣਾ ਭਾਜੀ ਉਹਨਾਂ ਨੂੰ। ਤੇ ਪਹਿਲਾ ਆਰਡਰ ਆਪਾਂ ਦੇਣਾ ਗਰੁੱਪ ਆਫ ਕਾਲਜ ਤੇ ਨਿਕਲਦੇ ਆਪਾਂ ਲੋਕੇਸ਼ਨ ਤੇ। ਆਰਡਰ ਦੇ ਦਿੱਤਾ ਵਾ ਆਪਣਾ ਗਰੁੱਪ ਆਫ ਕਾਲਜ ਲਾਗੇ ਤੇ ਅੰਦਰ ਕੋਈ ਪ੍ਰੋਗਰਾਮ ਪਾਰਟੀ ਸ਼ਾਰਟੀ ਚੱਲਦੀ ਵੀ ਤੇ ਹਰਸ਼ ਭਾਈ ਨੇ ਆਰਡਰ ਫੜਾਤਾ ਉੱਧਰੋਂ। ਤੇ ਆਪਾਂ ਆਰਡਰ ਮਾਰਦੇ ਹਾਂ ਫਸਟ ਡਿਲੀਵਰਡ ਤੇ ਨਿਕਲਦੇ ਆ ਨੈਕਸਟ ਕਸਟਮਰ ਦੀ ਲੋਕੇਸ਼ਨ ਤੇ। ਹੁਣ ਡਿਪੋਜ਼ਿਟ ਕੈਸ਼ ਕੋ ਆਪਸ਼ਨ ਦੇਤੀ, ਡਿਪੋਜ਼ਿਟ ਕਰਾਓ ਫਿਰ ਆਈਡੀ ਸਟਾਰਟ ਹੋਣੀ ਤੁਹਾਡੀ। ਤੇ ਚਲੋ ਕੋਈ ਨਾ, ਐਨੀਵੇ ਆਪਾਂ ਅੰਮ੍ਰਿਤਸਰ ਵਾਪਸੀ ਜਾ ਕੇ ਆਰਡਰ ਡਿਲੀਵਰ ਮਾਰਨਾ, ਕਿਉਂਕਿ ਜੇ ਇੱਥੇ ਮਾਰਤਾ ਨਾ ਗਾਂਹ ਪਿੰਡ ਦੇ ਵਿੱਚ ਹੀ ਸਾਨੂੰ ਰੱਖਣਾ ਵਾ। ਤੇ ਆਰਡਰ ਦੇਣ ਚੱਲਦੇ ਮਿੰਟ ਮਿੰਟ ਵੀ। ਬਲੈਕ ਜ਼ੋਨ 'ਚ ਪਰਲੀ ਸਾਈਡ ਤੇ ਜਿੰਨਾ ਵੀ ਉਹ ਅੰਦਰ ਜਾਣਾ, ਕਿਲੋਮੀਟਰ ਏਰੀਆ ਹੈਗਾ ਤੇ ਆਪਾਂ ਬਾਹਰ ਹੀ ਰੁਕ ਗਏ ਆ। ਤੇ ਰੇਟਿੰਗ ਕਰੀਏ ਗ੍ਰੇਟ। ਤੇ ਆਹ ਚੈੱਕ ਕਰ ਸਕਦੇ, ਮੈਂ ਤੁਹਾਨੂੰ ਲੋਕੇਸ਼ਨ ਦਿਖਾ ਸਕਦਾ ਕਸਟਮਰ ਦੀ, ਜਿਹੜੀ ਕਸਟਮਰ ਦੀ ਲਾਈਵ ਲੋਕੇਸ਼ਨ ਪਈ ਆ। ਹਲੇ ਕਹਿੰਦੇ ਕਿ ਕਿਲੋਮੀਟਰ ਹੋਰ ਅੰਦਰ ਜਾਣਾ ਪੈਣਾ ਤੇ ਕਸਟਮਰ ਨੂੰ ਬਾਹਰ ਹੀ ਇੱਥੇ ਬੁਲਾ ਲਿਆ ਲਾਈਵ ਗਾਰਡਨ ਹੋਟਲ ਲਾਗੇ। ਤੇ ਕਸਟਮਰ ਨੂੰ ਹੁਣ ਕਿਹਾ ਵਾ ਕਿ ਤੁਸੀਂ ਆ ਜਾਓ ਪਲੀਜ਼। ਵਾਹਵਾ ਪੰਗਾ ਰਿਹਾ ਤੇ ਆਰਡਰ ਨਹੀਂ ਸੀ ਆਪਣਾ ਜਿਹੜਾ ਕੋਲ ਨਹੀਂ ਕਨੈਕਟ ਹੋਣ ਦੀ, ਕਨੈਕਟ ਹੋਏ ਆਵਾਜ਼ ਹੀ ਨਹੀਂ ਆਉਂਦੀ, ਬੜਾ ਪੰਗਾ ਰਿਹਾ। 5-7 ਮਿੰਟ ਤੇ ਵਾਹਵਾ ਖੱਜਲ ਹੁੰਦਾ ਰਿਹਾ। ਪਰਲੀ ਸਾਈਡ ਗੱਡੀ ਮੈਂ ਕਿਤੇ ਵੀ ਨਹੀਂ ਖਿਲਾਰੀ ਕਿਉਂਕਿ ਸਾਰਾ ਬਲੈਕ ਜ਼ੋਨ ਏਰੀਆ ਹੈਗਾ ਉਧਰ ਦਾ ਤੇ ਸਾਰਾ ਬਲੈਕ ਜ਼ੋਨ ਏਰੀਆ, ਗੱਡੀ ਕਿਤੇ ਵੀ ਨਹੀਂ ਸੁੰਨਸਾਨ ਰਸਤੇ ਖਿਲਾਰ ਸਕਦੇ। ਇੱਥੇ ਮੈਨੂੰ ਹੋਟਲ ਲਾਗੇ ਸੇਫ ਜਗ੍ਹਾ ਮਿਲੀ ਤੇ ਮੈਂ ਖਲੋ ਕਸਟਮਰ ਕੇਅਰ ਨਾਲ ਗੱਲ ਕਰਕੇ ਸਾਰਾ ਫੋਨ ਫਾਨ ਉਹਨੇ ਚਲੋ ਕਨੈਕਟ ਕਰਨ ਲੱਗੀ ਸੀ ਘਰੋਂ ਹੁਣ ਕਸਟਮਰ ਕੇਅਰ ਵਾਲੀ, ਪਰ ਚਲੋ ਸਾਡਾ ਕੋਲ ਆਟੋਮੈਟਿਕ ਕਨੈਕਟ ਹੋ ਗਿਆ, ਕਸਟਮਰ ਨੂੰ ਬੁਲਾ ਲਿਆ, ਲੋਕੇਸ਼ਨ ਤੇ ਆ ਰਿਹਾ ਵਾ ਤੇ ਇੱਧਰ ਆਰਡਰ ਕਰਦੇ ਆ ਹੁਣ ਕਸਟਮਰ ਨੂੰ ਦਿੰਨੇ ਆ ਤੇ ਵਾਪਸ ਅੰਮ੍ਰਿਤਸਰ ਜਾ ਕੇ ਹੁਣ ਡਿਲੀਵਰਡ ਮਾਰਾਂਗੇ। ਅੱਗੇ ਆ ਗਏ ਆ ਤੇ ਚਾਹ ਕਰਾ ਲਈ ਆ ਤੇ ਚਾਹ ਵੀਰ ਨੇ ਦੇਤੀ ਆ ਤੇ ਨਾਲ ਬਾਜਵੇ ਭਾਜੀ ਵੀ ਆਪਣੇ ਹੈਗੇ ਆ ਤੇ ਭਾਜੀ ਹੋਣੀ ਚਾਹ ਪੀਂਦੇ ਨਹੀਂ ਆ ਤੇ ਉਹ ਕਹਿੰਦੇ ਮੈਂ ਨਹੀਂ ਪੀਣੀ ਤੇ ਮੈਂ ਤੇ ਬਾਜਵੇ ਭਾਜੀ ਨੇ ਚਾਹ ਲੈ ਲਈ ਤੇ ਆਰਡਰ ਦਾ ਟਾਰਗੇਟ ਪੂਰਾ ਲਗਭਗ ਹੋ ਗਿਆ ਵਾ। ਪੈ ਗਿਆ ਹੁਣ ਨਾਲ ਹੀ ਤੇ ਚਾਹ ਪੀਨੇ ਆ ਪਹਿਲਾਂ ਤੇ ਉਸ ਤੋਂ ਬਾਅਦ ਆਰਡਰ ਦੋਨੇ ਲਾ ਦਿੰਨੇ। ਬਾਜਵੇ ਭਾ ਨੂੰ ਵੀ ਪੈ ਗਿਆ ਤੇ ਮੈਨੂੰ ਵੀ ਪੈ ਗਿਆ ਵਾ।
ਘੰਟਾ ਰਹਿ ਗਿਆ ਹੁਣ ਤੇ ਇਸ ਤੋਂ ਬਾਅਦ ਚੱਲੇ ਆਪਾਂ ਘਰ।
ਤੇ ਚਾਹ ਦਾ ਟਾਈਮ ਹੋ ਗਿਆ। ਚਿਰਾਗ ਵੀਰੇ ਵੱਲੋਂ ਤੇ ਵਿੱਕੀ ਭਾ ਵੱਲੋਂ।
5000 ਰੁਪਇਆ ਖਰਚਿਆ ਮੈਂ।
ਲਓ ਵੀ ਬਾਬੇ, ਰੈਪੀਡੋ ਦਾ ਆਪਣਾ ਜਿਹੜਾ ਹੈਗਾ ਇਹ ਤੇਲ ਖਰਚਾ ਤੇ ਨਿਕਲ ਗਿਆ, 345 ਰੁਪਏ ਗਏ ਜੇ ਬੰਨ। ਤੁਹਾਡੇ ਵੀਰ ਨੇ ਗੱਡੀ ਪਾਈ ਜੇ ਸਿੱਧਾ ਘਰ ਨੂੰ। ਮੈਂ ਜਾ ਰਿਹਾ ਜੀ ਘਰ ਕਿਉਂਕਿ ਆਪਣਾ ਸਵਿਗੀ ਦਾ ਕੰਮ ਵੀ ਸਾਰਾ ਹੋ ਗਿਆ, ਸੰਨਾਟਾ ਹੀ ਆ ਸਾਰਾ ਤੇ ਚੜ੍ਹ ਗਿਆ ਆਪਾਂ। ਰਾਤ ਪੈ ਗਈ ਪੂਰੇ ਕੰਮ ਕਰਦੇ ਕਰਦੇ ਵੇ ਤਾਂ ਦਿਨ ਨਿਕਲ ਗਿਆ ਜੇ। ਇਸ ਤਰ੍ਹਾਂ ਹੀ ਆਪਣੀ ਜ਼ਿੰਦਗੀ ਚੱਲਦੀ ਜੇ। ਪੂਰੀ ਰਾਤ ਸੌਣ ਲਈ ਬਣੀ ਵੈਸੇ ਤੇ ਸਾਡੇ ਵਰਗੇ ਖੱਜਲ ਖਰਾਬ ਹੋ ਗਏ। ਚਲੋ ਰਾਤਾਂ ਗਵਾ ਕੇ ਕੰਮ ਕਰਦੇ ਬਹੁਤ ਜ਼ਿਆਦਾ ਗਲਤ ਚੀਜ਼ ਆ, ਪਰ ਕੰਮ ਕਰਨੇ ਹੀ ਪੈਣੇ ਆ। ਤੇ ਇਸ ਟਾਈਮ ਮੇਰੀ ਅੱਖਾਂ 'ਚ ਪੂਰੀ ਨੀਂਦ ਭਰੀ ਪਈ ਆ ਤੇ ਜਾਣਦਾ ਹੁਣ ਮੈਂ ਘਰ। ਤਾਂ ਕਿ ਮੇਰਾ ਚਲੋ ਵਿਚਾਰ ਆ ਬੜਾ ਵਧੀਆ ਕਿ ਝੋਕੜੀ ਲੱਗੀ ਜਾਂ ਅੱਖਾਂ 'ਚ ਨੀਂਦ ਨਹੀਂ ਇੱਕੋ ਦਮ ਆਈ, ਨਹੀਂ ਤੇ ਅੱਜ ਫੇਰ ਡਿੱਗਾ ਹੋਣਾ ਸੀ। ਚਲੋ ਸਵਿਗੀ ਦੇ ਵਧੀਆ ਵਧੀਆ ਪੈਸੇ ਬਣ ਗਏ, ਰੈਪੀਡੋ ਤੇਲ ਤੂਲ ਨਿਕਲ ਗਿਆ। ਬਸ ਮਹਾਰਾਜ ਮਿਹਰ ਬਖਸ਼ੇ ਸੱਚੇ ਪਾਤਸ਼ਾਹ ਜੀ, ਇਸ ਤਰ੍ਹਾਂ ਹੀ ਕੰਮ ਬਣਿਆ ਰਵੇ, ਓਕੇ ਰਿਪੋਰਟ ਆਪਣਾ ਹੋਏ ਨਾ। ਤੇ ਮਿਲਦੇ ਆ ਘਰ ਜਾ ਕੇ ਆਪਾਂ ਹੁਣ। ਪਹੁੰਚਿਆ ਤੇ ਆ ਹਲੇ ਪਹਿਲਾਂ ਹੀ ਮੇਰੇ ਆਉਣ ਤੋਂ ਪਹਿਲਾਂ ਜਾਗਦਾ ਸੀ ਭਲਵਾਨ, ਬਾਹਰ ਮੰਜੇ ਤੇ ਚੜ੍ਹਿਆ ਸੀ ਤੇ ਬਸ ਹੁਣ ਫਿਰਨ ਦਿਆ ਵਾ। ਕਿੱਧਰ ਜਾਣਾ? ਇੱਧਰ ਕੀ ਹੈ?
ਕਿੱਡਾ ਵੱਡਾ ਹੋ ਗਿਆ ਹੈ। ਪਹਿਲਾਂ ਨਿੱਕਾ ਜਿਹਾ ਬੱਚਾ ਹੁੰਦਾ ਸੀ, ਮੇਰੇ ਸੌਣ ਵਾਲੇ ਬੈੱਡ ਤੇ ਬਸ ਆਮ ਹੀ ਘੁੰਮਦਾ ਪਿਆ ਵਾ। ਇੱਧਰ ਆ ਲਾਲੇ, ਲਾਲੇ ਇੱਧਰ ਆ। ਇਸੇ ਨਾਲ ਕਰਦੇ ਹਾਂ ਵਲੋਗ the and, ਤੇ ਜਾਂਦੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਆਪਾਂ ਮਿਲਦੇ ਹਾਂ ਨੈਕਸਟ ਵਲੋਗ 'ਚ। Okay, tata, bye bye.